ਪਹਿਲਗਾਮ ਹਮਲੇ ਨੂੰ ਲੈ ਕੇ ਪਾਕਿਸਤਾਨ ਦੇ ਡਿਪਟੀ PM ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਸ਼ਰਮਨਾਕ ਬਿਆਨ ਜਿਹੜਾ ਉਹ ਦਿੱਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਤੋਂ ਤੁਹਾਨੂੰ ਇਹ ਬਿਆਨ ਦੱਸ ਰਹੇ ਹਾਂ, ਜਿਹੜਾ ਕਿ ਮੀਡੀਆ ਨੂੰ ਬਿਆਨ ਦਿੱਤਾ ਗਿਆ ਹੈ ਉਸ ਦੇ ਹਵਾਲੇ ਤੋਂ ਇਹ ਇੱਕ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਉਹ ਪਾਕਿਸਤਾਨ ਦੇ ਡਿਪਟੀ PM ਦੇ ਵੱਲੋਂ, ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ। ਪਹਿਲਗਾਮ ਹਮਲੇ ਦੇ ਵਿੱਚ ਅੱਤਵਾਦੀਆਂ ਨੂੰ ਕਿਹਾ ਗਿਆ ਹੈ ਕਿ ਉਹ ਆਜ਼ਾਦੀ ਘੁਲਾਟੀਏ ਨੇ। ਬਿਲਕੁਲ ਇਹ ਬੇਹੱਦ ਸ਼ਰਮਨਾਕ ਬਿਆਨ ਜਿਹੜਾ ਆ ਇਸ਼ਾਕ ਡਾਰ ਦੇ ਵੱਲੋਂ ਦਿੱਤਾ ਗਿਆ ਹੈ, ਜਿਹੜੇ ਕਿ ਪਾਕਿਸਤਾਨ ਦੇ ਡਿਪਟੀ PM ਨੇ। ਮੀਡੀਆ ਨੂੰ ਉਹਨਾਂ ਨੇ ਇਹ ਬਿਆਨ ਜਿਹੜਾ ਦਿੱਤਾ ਹੈ। ਪਹਿਲਗਾਮ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਉਹਨਾਂ ਦੇ ਵੱਲੋਂ ਆਜ਼ਾਦੀ ਘੁਲਾਟੀਏ ਦੱਸਿਆ ਗਿਆ ਹੈ। ਬੇਹੱਦ ਸ਼ਰਮਨਾਕ ਕਰਨ ਵਾਲਾ ਇਹ ਬਿਆਨ ਜਿਹੜਾ ਉਹ ਸਾਹਮਣੇ ਆਇਆ। ਹਾਲਾਂਕਿ ਜਿੱਥੇ ਪਾਕਿਸਤਾਨ ਦੇ ਬਾਕੀ ਪੋਲੀਟੀਕਲ ਬੰਦੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਡਾ ਕੋਈ ਵੀ ਹੱਥ ਜਿਹੜਾ ਆ ਇਸ ਪਹਿਲਗਾਮ ਹਮਲੇ ਦੇ ਵਿੱਚ ਨਹੀਂ ਹੈ, ਪਰ ਉੱਥੇ ਹੀ ਇਹ ਬਿਆਨ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਉਹ ਨਿਹੱਥੇ ਬੇਕਸੂਰ ਸੈਲਾਨੀਆਂ ਤੇ ਹਮਲਾ ਕਰਨ ਵਾਲੇ ਕਦੋਂ ਤੋਂ ਆਜ਼ਾਦੀ ਘੁਲਾਟੀਏ ਹੋ ਗਏ, ਸਭ ਤੋਂ ਵੱਡਾ ਸਵਾਲ ਬਣ ਜਾਂਦਾ ਹੈ।